ਕਿ ਅਸੀਂ ਆਮ ਆਦਮੀ ਪਾਰਟੀ ਇੱਥੇ ਆਈ ਪੰਜਾਬ ਦੇ ਵਿੱਚ, ਮੈਂ ਆਪਦੇ ਪਿੰਡ ਦੇ ਵਿੱਚ ਇਕੱਲਾ ਬੰਦਾ ਸੀ ਜਿਹਨੇ ਪੋਲਿੰਗ ਬੂਥ ਲਾਇਆ। ਅਸੀਂ ਪੰਜ ਸੱਤ ਬੰਦੇ ਸੀ ਜਿਹਨੇ ਪੂਰਾ ਡਿਸਟ੍ਰਿਕਟ ਦੇ ਜ਼ਿਲ੍ਹੇ ਦੇ ਵਿੱਚ, ਬਰਨਾਲੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਦਫ਼ਤਰ ਖੋਲ੍ਹਿਆ। ਅਸੀਂ ਉਹ ਬੰਦੇ ਹਾਂ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਦਫ਼ਤਰ ਖੋਲ੍ਹਿਆ ਜਾਂ ਅਸੀਂ ਇੱਥੇ ਪਿੰਡ ਦੇ ਵਿੱਚ ਉਹਨਾਂ ਨੂੰ ਵੋਟਾਂ ਪਵਾਈਆਂ। ਮੈਨੂੰ ਪਿਛਲੇ ਸਮੇਂ ਦੇ ਵਿੱਚ ਮੈਂ ਇੱਕ ਗੱਲ ਸਿੱਖ ਲਈ ਵੀ ਜਿਹੜੀ ਵੀ ਦਿੱਲੀ ਦੀ ਲੀਡਰਸ਼ਿਪ ਆ, ਜਿਹੜੇ ਦਿੱਲੀ ਦੇ ਬੰਦੇ ਨੇ, ਉਹ ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੇ। ਮੈਂ ਉਹਦਾ ਰਿਜ਼ਲਟ ਨਿਚੋੜ ਕੱਢ ਲਿਆ। ਹੁਣ ਕੇਜਰੀਵਾਲ ਤਾਂ ਕਹਿੰਦਾ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਆਰਐਸਐਸ ਦੇ ਹੱਥਾਂ 'ਚ ਖੇਡਦਾ ਉਹ, ਕਿਤੇ ਕਹਿੰਦਾ ਭਾਰਤ ਦੀਆਂ ਨੋਟਾਂ ਦੇ ਗਣੇਸ਼ ਦੀ ਫੋਟੋ ਲਾਓ, ਲਕਸ਼ਮੀ ਮਾਤਾ ਦੀ ਫੋਟੋ ਲਾਓ, ਉਹੋ ਜਿਹੇ ਜਿਹੜੀ ਕਿ ਉਹ ਗੱਲਾਂ, ਉਹੋ ਜਿਹੇ ਬਿਆਨ ਦਿੰਦਾ ਹਨਾ, ਜਿਨ੍ਹਾਂ ਦੀ ਕਿ ਪੰਜਾਬ ਨੂੰ ਮਾਰਨ ਤੇ ਨਿਗਾਹ ਹੈ ਇਹੋ ਜਿਹੇ ਬੰਦਿਆਂ ਦੀ। ਜਿਹੜੀ ਵੀ ਨੈਸ਼ਨਲ ਪਾਰਟੀ, ਉਹਦਾ ਇਹ ਹੁੰਦਾ ਵੀ ਅਸੀਂ ਪੂਰੇ ਦੇਸ਼ ਨੂੰ ਖੁਸ਼ ਕਰਨਾ ਪੰਜਾਬ ਨੂੰ ਡੁਬੋ ਕੇ। ਹੁਣ ਪੰਜਾਬ ਦੇ ਵਿੱਚ ਕਿੱਡੇ ਵੱਡੇ ਮੁੱਦੇ ਨੇਗੇ, ਜਿਵੇਂ ਕਿ ਨੈਸ਼ਨਲ ਪਾਰਟੀ ਜੰਮੂ ਕਸ਼ਮੀਰ ਦਾ ਕਿਤੇ ਉਹਨਾਂ ਨੇ ਕੁਝ ਕਰਾਤਾ, ਹੁਣ ਪੰਜਾਬ ਦੇ ਵਿੱਚ ਇਹ ਕੁਝ ਕਰਾ ਰਹੀਆਂ ਨੇ ਪੂਰਾ ਦੇਸ਼ ਜਿੱਤਣ ਲਈ। ਇਹੋ ਜਿਹਾ ਕੁਝ ਉਹਨਾਂ ਨੇ ਕਰਨਾ ਹੁੰਦਾ।